ਤੁਹਾਡਾ ਏਰੀਆ ਹੀ ਬਹੁਤ ਸੋਹਣਾ ਹੈ। ਜਦੋਂ ਇੱਧਰ ਆਉਂਦੇ ਹੋ ਨਾ, ਇਸ ਪਾਸੇ ਨੂੰ ਗੱਡੀ ਮੁੜਦੀ ਹੈ ਤੇ ਰੂਹ ਨੂੰ ਸਕੂਨ ਜਿਹਾ ਮਿਲਦਾ ਹੈ ਕਿ ਇਹੋ ਜਿਹੀ ਧਰਤੀ ਤੇ ਚੱਲੇ ਆ ਜਿਹੜੀ ਮੈਨੂੰ ਲੱਗਦਾ ਕੁਦਰਤ ਦੇ ਬਹੁਤ ਨੇੜੇ ਹੈ। ਬਹੁਤ ਸੋਹਣੀ ਧਰਤੀ ਹੈ। ਬੜੇ ਭਾਗਾਂ ਵਾਲੇ ਲੋਕ ਹੋ ਤੁਸੀਂ ਜਿਹੜੇ ਇੱਥੇ ਰਹਿ ਰਹੇ ਹੋ। ਬੜੇ ਮੈਨੂੰ ਲੱਗਦਾ ਪਰਮਾਤਮਾ ਦੇ ਨੇੜੇ ਹੈ ਇਹ ਧਰਤੀ। ਬਹੁਤ ਇੱਥੇ ਗੁਰੂਆਂ ਦੇ ਚਰਨ ਪਈ ਹੋਈ ਧਰਤੀ ਹੈ ਇਹ। ਸੋ ਤੁਹਾਡੇ ਸਾਰਿਆਂ ਦਾ ਪਿਆਰ ਬਣਿਆ ਰਹੇ, ਤੁਸੀਂ ਸਾਰੇ ਹੱਸਦੇ ਵਸਦੇ ਰਹੋ, ਆਪਦੇ ਘਰਾਂ 'ਚ ਆਬਾਦ ਰਹੋ, ਖੁਸ਼ ਰਹੋ, ਇਹੀ ਸਾਡੀ ਅਰਦਾਸ ਹੈ ਮਾਲਕ ਅੱਗੇ। ਅੱਜ ਸਾਡੇ ਪ੍ਰਧਾਨ ਚੁਣੇ ਗਏ ਨੇ ਤਲਵਾੜੇ ਦੇ ਆਸ਼ੂ ਜੀ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣ ਇੱਥੇ ਪਹੁੰਚੀ ਹਾਂ ਤੇ ਆਸ ਕਰਦੇ ਹਾਂ ਕਿ ਲੋਕਾਂ ਦੇ ਹਿੱਤ 'ਚ ਕੰਮ ਕਰਨਗੇ, ਤਲਵਾੜੇ ਦਾ ਵਿਕਾਸ ਕਰਾਉਣਗੇ ਤੇ ਲੋਕਾਂ ਨੇ ਬਹੁਤ ਆਸਾਂ ਉਮੀਦਾਂ ਨਾਲ ਚੁਣਦੇ ਆ ਜਿਹਨੂੰ ਵੀ ਚੁਣਦੇ ਆ, ਸੋ ਉਹਨਾਂ ਆਸਾਂ ਤੇ ਪੂਰੇ ਉਤਰਨਗੇ ਤੇ ਏਰੀਆ ਦਾ ਵਿਕਾਸ ਹੋਊਗਾ। ਕੰਢੀ ਏਰੀਆ ਸਭ ਤੋਂ ਸੋਹਣਾ ਏਰੀਆ ਮੈਨੂੰ ਲੱਗਦਾ ਪੰਜਾਬ ਦਾ, ਇਹੋ ਜਿਹਾ ਕੋਈ ਏਰੀਆ ਹੈ ਨਹੀਂਗਾ। ਸੋ ਸਰਕਾਰ ਵੀ ਵੱਧ ਤੋਂ ਵੱਧ ਚਾਹੁੰਦੀ ਹੈ ਕਿ ਏਰੀਆ ਜਿਹੜਾ ਹੈ, ਜਿਹੜੀ ਵੀ ਇੱਥੇ ਮੁਸੀਬਤਾਂ ਨੇ, ਪਾਣੀ, ਪੀਣ ਵਾਲਾ ਪਾਣੀ ਹੋਵੇ, ਚਾਹੇ ਉਹ ਗਲੀਆਂ ਨਾਲੀਆਂ, ਇਹੋ ਜਿਹੀਆਂ ਪ੍ਰੋਬਲਮਸ ਬਹੁਤ ਜ਼ਿਆਦਾ ਨੇ, ਸੋ ਉਹਨਾਂ ਨੂੰ ਸੋਲਵ ਕਰਨ ਦੀ ਸਰਕਾਰ ਕੋਸ਼ਿਸ਼ ਕਰ
ਇਹੀ ਕਹੂੰਗਾ ਜੀ, ਉਹਨਾਂ ਨੇ ਬੜਾ ਮਾਣ ਦਿੱਤਾ ਜਿਹੜਾ ਉਹ ਇੱਥੇ ਆਏ ਆ ਤੇ ਮੈਂ ਉਹ ਮਾਣ ਨੂੰ ਕभी ਕਮ ਨਹੀਂ ਹੋਣ ਦੇਵਾਂਗੇ। ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਆਪਣੇ ਇਲਾਕੇ ਲਈ, ਤਲਵਾੜੇ ਲਈ। ਜੋ ਮੇਰੇ ਤੋਂ ਹੋ ਸਕਿਆ ਸਭ ਤੋਂ ਵੱਧ ਮਿਹਨਤ ਕਰਾਂਗਾ ਤੇ ਕੰਮ ਕਰਾਂਗਾ ਇਮਾਨਦਾਰੀ ਨਾਲ।